ਮੋਟੀ ਖੇਡ ਥੋੜ੍ਹੀ ਨਾ, ਇੰਨੇ ਲੱਖਾਂ ਜਨਮਾਂ ਬਾਅਦ ਤਾਂ ਜਨਮ ਮਿਲਿਆ, ਲੱਖਾਂ ਸਾਲਾਂ ਦਾ ਤਪ ਹੁੰਦਾ ਜੀ, ਛੋਟਾ ਮੋਟਾ ਗੱਲ ਥੋੜ੍ਹੀ ਨਾ। ਇਹ ਤੁਸੀਂ ਇੱਕ ਛੋਟੇ ਜਿਹੇ ਤੱਤ ਹੋ ਤੇ ਤੁਹਾਨੂੰ ਲੱਖਾਂ ਸਾਲ ਬਾਅਦ ਇੱਕ ਚੀਜ਼ ਮਿਲੀ, ਉਹ ਇਹ ਕਾਇਆ ਵੀ ਲੈ ਇਸ ਵਾਰੀ ਫਿਰ ਨਿਗਲ ਜਾ ਜੇ ਨਿਗਲ ਸਕਦਾ। ਲੱਖਾਂ ਸਾਲਾਂ ਦਾ ਤਪ ਹੁੰਦਾ। ਆਪਾਂ ਕਹਿੰਦੇ ਮੇਰੀ 10 ਦਿਨ ਦੀ ਮਿਹਨਤ ਹੈ, ਮੇਰੀ 2 ਸਾਲ ਦੀ ਮਿਹਨਤ ਹੈ, ਉਹ ਆਪਾਂ ਨੂੰ ਦੁਨਿਆਵੀ ਰਹਿੰਦੀ ਯਾਦ। ਮੈਂ 6 ਮਹੀਨੇ ਪੜ੍ਹਿਆ, ਮੈਨੂੰ ਮਿਹਨਤ ਦਾ ਫਲ ਨਹੀਂ ਮਿਲਿਆ। ਲੱਖਾਂ ਸਾਲ ਦਾ ਤਪ ਆ, ਐਵੇਂ ਨਹੀਂ ਮਿਲੀ ਹੋਈ ਹੈ। ਇਹਦੇ ਮੁਤਾਬਕ ਗਰਮੀ, ਸਰਦੀ, ਖਾਣ ਪੀਣ, ਇਹਨਾਂ ਦੇ ਲਾਲਚ ਵਿੱਚ ਹੀ ਇਸ ਕਾਇਆ ਦਾ ਨਾਸ ਕਰ ਦਿੰਦੇ ਆ। ਲੱਖਾਂ ਸਾਲਾਂ ਬਾਅਦ ਮਿਲਦੀ ਹੈ ਇਹ। ਚਿਰੰਕਾਲ ਪਾਈ ਦੁਰਲਭ ਦੇਹ, ਨਾਮ ਵਿਹੂਣੀ ਹੋਈ ਖੇਹ। ਸਾਡੇ ਅੰਦਰ ਹਉਮੈ, ਸਾਡਾ ਹੰਕਾਰ ਇੰਨਾ ਵੀ ਉਹ ਇਸ ਕਾਇਆ ਨੂੰ ਦੇ ਵਿੱਚ ਸਾਨੂੰ ਲਾਹ ਲੈ ਦਿੰਦਾ। ਸਭ ਦਾ ਇੱਕ ਇੱਕ ਸਵਾਸ ਕੀਮਤੀ ਹੈ, ਵੀ ਜੇ ਇੱਕ ਸਵਾਸ ਵੀ ਹਾਰ ਗਿਆ, ਉਹ ਹੁਣ ਦੁਬਾਰਾ ਨਹੀਂ ਮਿਲਣਾ, ਤੁਸੀਂ ਮਿੰਨਤਾਂ ਕਰਕੇ ਲਿਆ ਸੀ। ਜਿਹੜਾ ਇਸ ਕਾਇਆ ਵਿੱਚ ਇੱਕ ਸਵਾਸ ਹੈ, ਉਹ ਸਵਾਸ ਪਿੱਛੇ ਬੜੀਆਂ ਮਿੰਨਤਾਂ ਹੋਈਆਂ ਹੋਈਆਂ ਨੇ। 10 ਸਵਾਸ ਵੀ ਮਿਲਣ ਪਿੱਛੇ ਪਤਾ ਨਹੀਂ ਕੋਈ ਜਨਮ ਲੱਗੇ ਹੋਏ ਆ, ਐਵੇਂ ਨਹੀਂ ਮਿਲਿਆ ਹੋਇਆ। ਤੇ ਉਹ ਜਿਹੜੇ ਸਿਆਣੇ ਮਨ ਨੇ, ਗੁਰੂ ਵਾਲੇ ਨੇ, ਉਹ ਕਹਿੰਦੇ ਨੇ ਵੀ ਇੰਨੀ ਮਿਹਨਤ ਨਾਲ ਤਾਂ ਆਪਾਂ ਨੂੰ ਸਵਾਸ ਹੈ, ਤੇ ਜੇ ਸਵਾਸ ਜਮ੍ਹਾਂ ਹੀ ਨਾ ਹੋਇਆ ਤੇ ਜੋ ਪੰਜ ਹੀ ਖਿੱਚ ਕੇ ਲੈ ਗਏ, ਤੇ ਫਿਰ ਫਾਇਦਾ ਕਾਹਦੇ ਲਈ ਕੀ ਆਇਆ ਸਵਾਸ ਦਾ? ਆਪਾਂ ਆਪਦੀ ਮਿਹਨਤ ਕਰੀਏ, ਰਾਤ ਨੂੰ ਆਓ ਉੱਥੇ ਵਿਚਾਰਾਂ ਕਰਦੇ ਨੇ, ਸਵੇਰੇ ਜਾ ਕੇ ਇੱਕੋ ਹੀ ਸਵਾਸ ਬਿਰਥਾ ਨਹੀਂ ਜਾਣਾ ਚਾਹੀਦਾ। ਬੜਾ ਗੁਰਮੁਖਾਂ ਨੂੰ ਹੀ ਖੇਡ ਖੇਡਣ ਦੀ ਦਿਲਚਸਪੀ ਆਉਂਦੀ ਹੈ। ਉਹ ਬੜਾ ਉੱਧਰ ਉਹ ਆਪਦੀ ਤਿਆਰੀ, ਉੱਧਰ ਉਹ ਆਪਦਾ ਸੁੰਨ ਦੇ ਵਿੱਚ ਬੈਠ ਕੇ ਵਿਚਾਰਾਂ ਕਿਵੇਂ ਚੱਲਣਾ ਹੈ ਆਪਦੇ ਮੁਤਾਬਕ। ਜੋ ਕੱਲ੍ਹ ਦਾ ਹੁਕਮ ਹੈ, ਦਰਗਾਹ 'ਚ ਹੁਕਮ ਹੋਇਆ ਵੀ ਕੱਲ੍ਹ ਜੀ ਤੁਸੀਂ ਵਪਾਰੀ ਬਣ ਕੇ ਖੇਡਣਾ। ਵਪਾਰੀ ਕਿਵੇਂ? ਵੀ ਕੱਲ੍ਹ ਨੂੰ ਤੁਸੀਂ ਆਪ ਜਪਣਾ ਹੈ ਤੇ ਦੂਜਿਆਂ ਨੂੰ ਜਪਾਉਣਾ ਹੈ। ਉਹਨੂੰ ਕਹਿੰਦੇ ਨੇ ਸਾਚ ਵਪਾਰ ਕਰੋ ਵਪਾਰੀ, ਦਰਗਾਹ ਨਿਬਹਿ ਖੇਪ ਤੁਮਾਰੀ। ਕੱਲ੍ਹ ਨਾਲ ਕੱਲ੍ਹ ਕਰਮ ਹੈ, ਕਰਮ ਦੇ ਨਾਲ ਨਾਲ ਸਿਮਰਨ ਕਰੀ ਜਾਣਾ ਤੇ ਤੁਸੀਂ ਧਿਆਨ ਰੱਖਣਾ ਵੀ ਉਹ ਜਿੰਨੇ ਮਰਜ਼ੀ ਵਿਚਾਰ ਦੇਣ, ਜਿਵੇਂ ਦਾ ਮਰਜ਼ੀ ਕਰਮ ਚੱਲੇ, ਤੁਸੀਂ ਫੁਰਨਾ ਲੈਣਾ ਨਹੀਂਗਾ। ਮੈਂ ਵੇਖਾਂਗਾ ਕਿਵੇਂ ਖੇਡਦੇ ਤੁਸੀਂ। ਉੱਧਰ ਉਹਨਾਂ ਨੂੰ ਹੱਲਾਸ਼ੇਰੀ ਵੀ ਸ਼ਾਬਾ ਕਰੋ ਤਿਆਰੀ ਖਿੱਚ ਕੇ, ਸਵੇਰੇ ਮਨ ਨੂੰ ਫਸਾ ਲੈਣਾ ਆਪਾਂ। ਉੱਧਰ ਉਹਨੂੰ ਹੱਲਾਸ਼ੇਰੀ ਵੀ ਚੱਲ ਬਈ ਖਿੱਚ ਕੇ ਲੈ, ਸਵੇਰੇ ਫਸਣਾ ਨਹੀਂ, ਵੇਖਾਂਗੇ ਆਪਾਂ। ਜਾਗਰਤ ਅਵਸਥਾ ਦੀ ਇਹ ਖੇਡ ਆ। ਕਿਸੇ ਦੀ ਡਿਊਟੀ ਲੱਗ ਗਈ ਖਿਡਾਰੀ ਬਣ ਕੇ ਤੇ ਕਿਸੇ ਦੀ ਬਣ ਗਈ ਵਪਾਰੀ ਬਣ ਕੇ ਵਪਾਰ ਕਰਨਾ ਹੈ। ਸਵੇਰੇ ਆਵੇ ਸਾਡੇ ਸਾਹਮਣੇ ਕੋਈ ਨਿੰਦਿਆ, ਕੋਈ ਚੁਗਲੀ, ਕੋਈ ਕ੍ਰੋਧ ਦੀ ਜਾਂ ਕੋਈ ਕਾਮ ਦੇ ਬਚਨ ਇਹੋ ਜਿਹੇ ਕਰਨਗੇ ਵੀ ਸਾਡਾ ਮਨ ਕਰੇਗਾ ਵੀ ਆਪਾਂ ਵੀ ਨਾ ਕਰੀਏ ਗੱਲ, ਤੇ ਉਹ ਆਪਾਂ ਉਹਦੇ ਵਿੱਚ ਫਸ ਜਾਣਾ। ਇੱਕ ਦੀ ਡਿਊਟੀ ਲੱਗ ਗਈ, ਤੁਸੀਂ ਪ੍ਰਾਹੁਣਚਾਰੀ ਦੇ ਰੂਪ ਵਿੱਚ ਖੇਡਣਾ ਹੈ। ਪ੍ਰਾਹੁਣਚਾਰੀ ਹੁੰਦੀ ਹੈ ਵੀ ਸੁਬਾਹ ਜਾਣਾ, ਉੱਥੇ ਜਾ ਕੇ ਸੰਸਾਰ ਵਿੱਚ ਆਨੰਦ ਲੈਣਾ, ਸਿਮਰਨ ਕਰਨਾ ਹੈ ਤੇ ਉੱਥੇ ਸਾਰਾ ਦਿਨ ਖੇਡ ਕੇ ਐਜ it is ਸ਼ਾਮ ਨੂੰ ਵਾਪਸ ਆ ਜਾਣਾ, ਆਨੰਦ ਲੈਣ ਦੀ ਕੀ ਡਿਊਟੀ ਹੈ। ਤੇ ਨਾਲ ਫਿਰ ਉੱਥੇ ਸੰਗੀ ਸਾਥੀ ਇਸੇ ਤਰ੍ਹਾਂ ਮਿਲੇ ਤੇ ਇੱਕ ਦੂਜੇ ਨਾਲ ਸਹਿਜ ਸੁਭਾਏ ਉੱਥੇ ਸਿਮਰਨ ਹੋਇਆ, ਵਿਚਾਰਾਂ ਹੋਈਆਂ, ਗੱਲਬਾਤ ਹੋਈ, ਨਾਮ ਦੀ ਵਿਚਾਰ ਹੋਈ ਤੇ ਸੀਟੀ ਵੱਜ ਗਈ, ਚਲੋ ਜੀ ਸਮਾਂ ਹੋ ਗਿਆ, ਚਲੋ ਕਾਇਆਂ ਦੇ ਵਿੱਚ। ਹੁਣ ਮਨ ਉੱਥੋਂ ਉੱਠੇ, ਉੱਧਰੋਂ ਇੱਧਰ ਨੂੰ ਆਉਣਾ ਸ਼ੁਰੂ ਕਰ ਦਿੱਤਾ, ਆਪ ਆਪ ਦਾ ਸਮਾਨ ਚੁੱਕਿਆ, ਚਲੋ ਜੀ ਕਾਇਆਂ ਵਿੱਚ। ਇੱਧਰ ਪੰਜ ਤਿਆਰ ਖੜ੍ਹੇ ਨੇ ਦਰ ਤੇ ਵੀ ਉਹ ਆ ਰਹੇ ਨੇ ਜੀ ਰਾਜਾ ਸਾਹਿਬ ਹੁਣੀ ਤਿਆਰੀ ਕਰਕੇ। ਤੇ ਇੱਧਰੋਂ ਫਿਰ ਉੱਥੋਂ ਹੀ ਉਹ ਸੁੰਨ ਮੰਡਲ ਦੇ ਵਿੱਚੋਂ ਕਿਵੇਂ ਇੱਧਰ ਗੁਰਮੁਖ ਆਏ, ਸੁੰਨ ਮੰਡਲ ਦੇ ਵਿੱਚੋਂ ਉਹਨਾਂ ਨੇ ਨਾਮ ਨੂੰ ਫੜਿਆ, ਨਾਮ ਨਾਲ ਧਿਆਨ ਜੋੜਿਆ, ਜਿਵੇਂ ਨਾਮ ਨੂੰ ਸੁਣਿਆ, ਨਾਮ ਦਾ ਕਨੈਕਸ਼ਨ ਸਾਡੀ ਦੇਹੀ ਦੇ ਵਿੱਚ ਨਾਭੀ ਦੇ ਨਾਲ ਕੀਤਾ।